ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਰਖਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਨੀਲੀ ਰਾਵੀ ਦੋ ਦੰਦ ਝੋਟਾ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਗੁਰਪਿਆਰ ਸਿੰਘ ਜੀ।
ਗੁਰਪਿਆਰ ਸਿੰਘ। ਗੁਰਪਿਆਰ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
9815833140।
98158 33140।
33140। ਹਾਂਜੀ।
ਇਹ ਝੋਟਾ ਆਪਣੇ ਘਰ ਦਾ ਹੀ ਆ ਬਾਈ?
ਆਪਣੇ ਨਾ ਮੱਝ ਸੀ ਤੇ ਉਹਦੇ ਟੀਕਾ ਭਰਾਇਆ ਸੀ ਆਪਾਂ ਡਾਇਮੰਡ ਦਾ।
ਡਾਇਮੰਡ ਦਾ ਟੀਕਾ ਭਰਾਇਆ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਬਾਈ ਉਮਰ ਕਿੰਨੀ ਹੈ ਬਾਈ?
ਇਹ ਦੋ ਦੰਦ ਦਾ, 2.5 ਸਾਲ ਉਮਰ ਆ ਬਾਈ ਇਹਦੀ।
2.5 ਸਾਲ ਉਮਰ ਆ, ਡਾਇਮੰਡ ਦਾ ਬੱਚਾ ਇਹ।
ਬਹੁਤ ਸੀਲ ਠੰਡਾ ਬਹੁਤ।
ਤੇ ਬਾਈ ਮਾਂ ਥੱਲੇ ਦੁੱਧ ਕਿੰਨਾ ਕੁ ਸੀ ਥੱਲੇ?
ਉਹਦੇ ਸੀਗਾ 17 ਕਿਲੋ ਬਾਈ।
17 ਲੀਟਰ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਚੰਗੇ ਕੱਦ ਕਾਠ ਦਾ ਹੈ, ਦੋ ਦੰਦ ਬੱਚਾ ਹੈ, ਸਾਰਾ ਮੱਥੇ ਦੇ ਵਿੱਚ ਚਿੱਟਾ ਪਟਾ, ਦੋਨੇ ਅੱਖਾਂ ਚਿੱਟੀਆਂ ਦੋਸਤੋ। ਲਓ ਵੀ ਮਿੱਤਰੋ, ਦੋਨੇ ਅੱਖਾਂ ਚਿੱਟੀਆਂ, ਸਿੰਗ ਬਿਲਕੁਲ ਛੋਟਾ ਹੈ ਤੇ ਉਰਲੇ ਪਾਸੇ ਤੁਸੀਂ ਸਿੰਗ ਦੇ ਵਿੱਚ ਵੀ ਵੇਖ ਸਕਦੇ ਹੋ ਚਿੱਟਾਪਣ, ਤੇ ਚਾਰੇ ਪੈਰ ਇਹਦੇ ਚਿੱਟੇ ਆ ਦੋਸਤੋ। ਚਾਰੇ ਪੈਰ ਦੋਸਤੋ ਚਿੱਟੇ ਆ, ਦੇਖ ਸਕਦੇ ਹੋ ਤੁਸੀਂ। ਧੁੰਨੀ ਦੇ ਵਿੱਚ ਵੀ ਡੱਬ ਹੈਗਾ ਤੇ ਪੂਛ ਦਾ ਜਿਹੜਾ ਦੁੰਬ ਆ ਉੱਪਰ ਤੱਕ ਚਿੱਟਾ ਹੈ। ਤੇ ਟੈਸਟੀਕਲ ਵੀ ਤੁਹਾਨੂੰ ਦਿਖਾ ਦਿੰਨੇ ਦੋਸਤੋ। ਟੈਸਟੀਕਲ ਵੀ ਚੰਗੇ ਆ ਦੋਸਤੋ, ਪਿੱਠ ਪੁੜਾ ਵੀ ਠੀਕ ਆ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਦੋਸਤੋ, ਤੁਰਦਿਆਂ ਤੋਂ ਤੁਹਾਨੂੰ ਇਹਦੀ ਤੋਰ ਆ ਜਿਹੜੀ ਉਹ ਚੰਗੀ ਤਰ੍ਹਾਂ ਦਿਸ ਜਾਣੀ ਆ। ਟੈਸਟੀਕਲ ਤੁਹਾਨੂੰ ਦੁਬਾਰਾ ਦਿਖਾਵਾਂਗੇ, ਦੇਖ ਸਕਦੇ ਹੋ ਦੋਸਤੋ, ਟੈਸਟੀਕਲ ਬਿਲਕੁਲ ਖੁੱਲ੍ਹਾ ਹੈ, ਬਹੁਤ ਲੰਬਾਈ ਹੈ ਟੈਸਟੀਕਲਾਂ ਦੀ। ਤੇ ਤੋਰ ਕੇ ਦੋਸਤੋ ਤੁਹਾਨੂੰ ਜ਼ਰੂਰ ਦਿਖਾਵਾਂਗੇ। ਚੰਗਾ ਕੱਦ ਕਾਠ ਆ, ਪਿੱਠ ਪੁੜਾ ਵੀ ਬਹੁਤ ਚੰਗਾ ਹੈ। ਤੇ ਡਾਇਮੰਡ ਦਾ ਬੱਚਾ ਦੋਸਤੋ, ਇਹ ਬਹੁਤ ਚੰਗੇ ਬੁੱਲ ਦਾ ਬੱਚਾ ਤੇ ਚੰਗੀ ਮਾਂ ਦਾ ਰਿਕਾਰਡ ਆ ਜਿਹਦਾ ਬੱਚਾ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਲਓ ਵੀ ਮਿੱਤਰੋ, ਥੋੜ੍ਹੀ ਜਿਹੀ ਚੌੜ ਕਰਦਾ ਕਿਉਂਕਿ ਕਦੇ ਖੋਲ੍ਹਿਆ ਨਹੀਂ ਨਾ, ਤੇ ਇਸ ਕਰਕੇ। ਲਓ ਜੀ, ਤੁਹਾਨੂੰ ਤੋਰ ਕੇ ਦੋਸਤੋ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਬੱਚਾ ਹੈਗਾ ਚੌੜ ਕਰਦਾ।
ਲਓ ਵੀ ਮਿੱਤਰੋ, ਨੇੜਿਓਂ ਫੜ ਬਾਈ। ਗਾਜ ਵਰਗੀ ਰੀੜ੍ਹ ਦੀ ਹੱਡੀ ਆ ਦੋਸਤੋ ਸਿੱਧੀ, ਤੇ ਚੰਗੇ ਪਿੱਠ ਪੁੜੇ ਦਾ ਤੇ ਚੰਗੇ ਮਾਂ ਤੇ ਪਿਓ ਦਾ ਦੋਸਤੋ। ਬੰਨ੍ਹ ਦੇ ਬਾਈ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਫੋਨ ਤੇ ਕਰ ਲਾਂਗੇ ਬਾਈ।
ਠੀਕ ਆ ਵੀਰ ਜੀ।
ਹਾਂਜੀ।
ਲਓ ਵੀ ਮਿੱਤਰੋ, ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਲਈ ਆ ਤੇ ਜਿਹੜਾ ਮੁੱਲ ਆ ਇਹਦਾ, ਜਿਹੜੇ ਵੀ ਵੀਰ ਨੂੰ ਇਹ ਪਸੰਦ ਆਉਂਦਾ ਉਹ ਫੋਨ ਦੋਸਤੋ ਕਰ ਲਿਓ ਤੇ ਬਾਈ ਨਾਲ ਸੌਦਾ ਕਰ ਲਿਓ। ਘਰੇ ਆ ਕੇ ਵੀ ਤੁਸੀਂ ਦੇਖ ਸਕਦੇ ਆ ਤੇ ਸਾਰਾ ਜਿਹੜਾ ਬਾਇਓਡਾਟਾ ਬਾਈ ਕੋਲੇ ਯਾਦ ਆ ਬਾਈ ਨੂੰ ਸਾਰਾ, ਇਹ ਜੋ ਵੀ ਗੱਲ ਦੱਸੀ ਆ ਸਾਰੀ ਸਹੀ ਆ। ਤੇ ਬਾਈ ਦਾ ਜਿਹੜਾ ਘਰ ਆ ਫੋਕਲ ਪੁਆਇੰਟ ਦੇ ਵਿੱਚ ਆ ਤੇ ਫੋਨ ਤੇ ਤੁਹਾਡੀ ਗੱਲਬਾਤ ਹੋ ਜਾਣੀ ਆ। ਤੇ ਇਸ ਤਰ੍ਹਾਂ ਦੀ ਮੇਰਾ ਵੀਰ ਕੋਈ ਵੀਡੀਓ ਬਣਾਉਣੀ ਚਾਹੁੰਦਾ ਹੋਵੇ ਤਾਂ ਸਾਡਾ ਦੋਸਤੋ ਨੰਬਰ ਆ ਜਿਹੜਾ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।